ਇਦੇ ਚ ਅਸੀਂ ਕ੍ਰਾਸ ਬਾਰਡਰ ਇੱਕ ਨਾਰਕੋ ਆਰਮਸ ਜਿਹੜਾ ਨੈਟਵਰਕ ਆਪਾਂ ਕਹਿ ਸਕਦੇ ਹਾਂ ਉਹਨੂੰ ਬਸਟ ਕੀਤਾ ਡਿਸਮੈਂਟਲ ਕੀਤਾ ਇਹਦੇ ਚ 6 ਸੋਫਿਸਟੀਕੇਟਿਡ ਪਿਸਟਲ ਫੜੇ ਗਏ ਆ 5 ਦੋਸ਼ੀ ਗ੍ਰਿਫਤਾਰ ਆ 1 ਕਿਲੋ 10 ਗ੍ਰਾਮ ਹਿਰੋਇਨ ਰਿਕਵਰ ਕੀਤੀ ਗਈ ਹੈ ਇਹ ਸਾਰਾ ਜਿਹੜਾ ਕਨਸਾਈਨਮੈਂਟਸ ਨੇ ਪਿਸਟਲਸ ਦੀਆਂ ਤੇ ਹਿਰੋਇਨ ਦੀਆਂ ਇਹ ਪੰਜੋ ਜਿਹੜੇ ਦੋਸ਼ੀ ਨੇ ਉਹਨਾਂ ਵੱਲੋਂ ਪਾਕ ਬੇਸਡ ਇੱਕ ਸਮਗਲਰ ਦਾ ਕਾਮਨ ਕੰਟੈਕਟ ਹੈਗਾ ਡਰੋਨਸ ਦੇ ਰਾਹੀਂ ਪੁਸ਼ਨ ਕੀਤੀਆਂ ਗਈ ਇੰਡੀਅਨ ਟੈਰੀਟਰੀ ਦੇ ਵਿੱਚ ਅਤੇ ਅੱਗੇ ਵੱਖ-ਵੱਖ ਜਗ੍ਹਾ ਤੇ ਪਹੁੰਚਾਈਆਂ ਗਈਆਂ ਔਰ ਇਹਨਾਂ ਨੂੰ ਜਿਹੜਾ ਟਾਸਕਿੰਗ ਹੈਗੀ ਹੈ ਉਹ ਪਾਕ ਬੇਸਡ ਸਮਗਲਰ ਥਰੂ ਹੀ ਹੋ ਰਹੀ ਹੈ ਔਰ ਅੱਗੇ ਆ ਕੇ ਇਹ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਨੇ ਚਾਹੇ ਆਰਗੇਨਾਈਜ਼ ਕ੍ਰਾਈਮ ਵਾਲੇ ਗੈਂਗਸਟਰ ਹੋਣ ਚਾਹੇ ਟੈਰਰਿਸਟ ਮੋਡਿਊਲ ਹੋਣ ਉਹਨਾਂ ਨੂੰ ਸਪਲਾਈ ਹੁੰਦੀ ਸੀਗੀ ਇਹ ਸਾਰਾ ਜਿਹੜਾ ਪਹਿਲਾਂ ਇਹਦੇ ਵਿੱਚ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਇਹ ਇਹਦੇ ਵਿੱਚ ਪਹਿਲਾਂ ਨਾਕਾਬੰਦੀ ਦੇ ਦੌਰਾਨ ਸਾਡੇ ਇਨਸਪੈਕਟਰ ਸੀਆਈਏ ਮੌਲਕਦੀਪ ਤੇ ਉਹਨਾਂ ਦੀ ਟੀਮ ਨੇ ਚਾਟਾ ਏਰੀਏ ਦੇ ਵਿੱਚ ਆਕਾਸ਼ ਮਸੀ ਤੇ ਪ੍ਰਿੰਸ ਦੋ ਬੰਦਿਆਂ ਨੂੰ ਫੜਿਆ ਇਹਨਾਂ ਦੋਨੋਂ ਤੋਂ ਇੱਕ ਇੱਕ ਪਿਸਤਲ ਮਿਲਿਆ ਇੱਕ 30 ਬੋਰ ਦਾ ਇੱਕ ਬਲੌਕ ਉਹਨਾਂ ਦੀ ਪੁੱਛਗਿੱਛ ਤੋਂ ਅੱਗੇ ਸਾਰੀ ਗੱਲ ਚੱਲਦੀ ਰਹੀ ਫਿਰ ਕਰਨਵੀਰ ਤੇ ਸੁਖਵਿੰਦਰ ਤੋਂ ਤਿੰਨ ਪਿਸਤੌਲ ਮਿਲੇ 30 ਬੋਰ ਪਿਸਤਲ ਤੇ ਨਾਲ 1 ਕੇਜੀ 10 ਗ੍ਰਾਮ ਹਿਰੋਇਨ ਉਹਨਾਂ ਦੇ ਗਾ ਅੱਗੇ ਜਿਹੜੀ ਹੈ ਪੁੱਛ ਕੇ ਤੋ ਕਰਨ ਵੀਰ ਏਰੀਆਸ ਕਰਨ ਤੇ ਗੁਰਪੇਜ ਭੇਜਾ ਤੇ ਇਹ ਸਾਰੇ ਜਿਹੜੇ ਹੈ ਫੜੇ ਗਏ ਤੇ ਇਹਨਾਂ ਤੋਂ ਇੱਕ ਹੋਰ ਪਿਸਤਲ ਵੀ ਰਿਕਵਰ ਹੋਇਆ ਜੇ ਆਪਾਂ ਇਹਨਾਂ ਦਾ ਪ੍ਰੋਫਾਈਲ ਦੇਖੀਏ ਸਾਰੇ ਜਿਹੜੇ ਦੋਸ਼ੀ ਨੇ ਬਾਰਡਰ ਦੇ ਨਾਲ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਨਾਲ ਇਹਨਾਂ ਦੇ ਪਿੰਡ ਨੇ ਔਰ ਏਜ ਗਰੁੱਪ ਜਿਹੜਾ 18 ਤੋਂ 31 ਸਾਲ ਹੈ ਔਰ ਮਾਈਨਰ ਛੋਟਾ ਕੰਮ ਕਰਦਾ ਜਿਵੇਂ ਆਕਾਸ਼ ਮਸੀਹ ਹੈ 24 ਸਾਲ ਦਾ ਇਹ हेयर कटिंग ਦਾ ਬਾਰਬਰ ਦਾ ਕੰਮ ਕਰਦਾ ਹੈ ਇਹ ਲੋਪੋਕੇ ਅਮਰਸਰ ਰੂਰਲ ਦੇ ਏਰੀਆ ਦਾ ਰਹਿਣ ਵਾਲਾ ਪੰਡੋਰੀ ਪਿੰਡ ਦਾ ਦੂਸਰਾ ਐਸੇ ਪਿੰਡ ਦਾ ਮੁੰਡਾ ਹੈਗਾ ਪ੍ਰਿੰਸ ਇਹ 18 ਸਾਲ ਦਾ ਹੈ 10ਵੀਂ ਪਾਸ ਹੈ ਲੇਬਰ ਦਾ ਕੰਮ ਕਰਦਾ ਹੈ ਕਰਨਬੀਰ ਕਰਨ ਜਿਹੜਾ ਚਗਾਵਾ ਜਨਾਲਾ ਰੋਡ ਬਾਈਪਾਸ ਪੀਐਸ ਲੋਪੋਕੇ अगेन ਅਮਰਸਰ ਰੂਰਲ 22 ਸਾਲ ਦੀ ਉਮਰ ਹੈ ਵੈਲਡਿੰਗ ਦਾ ਕੰਮ ਕਰਦਾ ਹੈ ਸੁਖਵਿੰਦਰ ਜਿਹੜਾ ਇਹ ਵੀ ਲੋਪੋਕੇ ਏਰੀਏ ਦਾ ਹੈਗਾ ਪੰਜਵੀਂ ਪਾਸ ਹੈ ਲੇਬਰ ਦਾ ਕੰਮ ਕਰਦਾ ਹੈ 30 ਸਾਲ ਦਾ ਇਹ ਗੁਰਪੇਜ ਭੇਜਿਆ ਜਿਹੜਾ 31 ਸਾਲ ਦਾ ਪਲੱਸ 2 ਕੀਤੀ ਹੋਈ ਹੈ ਕਾਰਪੈਂਟਰ ਦਾ ਕੰਮ ਕਰਦਾ ਹੈ ਗੁਰਪੇਜ ਭੇਜਿਆ ਜਿਹੜਾ ਉਹ ਨਾਲ ਹੀ ਲੱਗਦਾ ਸਰਾਏ ਅਮਨਤ ਖਾਨ ਤਰਨਤਨ ਦਾ ਜਿਹੜਾ ਪਿੰਡ ਹੈ ਉੱਥੋਂ ਦਾ ਰਹਿਣ ਵਾਲਾ ਹੈ ਤੋਂ ਬੇਸਿਕਲੀ ਗੱਲ ਕੀ ਹੈ ਕਿ ਉਹ ਜਿਹੜਾ ਸੋਸ਼ਲ ਮੀਡੀਆ ਐਪਸ ਨੇ ਉਹਦੇ ਥਰੂ ਪਾਕ ਪੇਸ ਸਮਗਲਰਸ ਇਹਨਾਂ ਨੂੰ ਕੰਟੈਕਟ ਕਰਦੇ ਇਹ ਵੀ ਕਰਦੇ ਆ ਉਸ ਤੋਂ ਬਾਅਦ ਪ੍ਰੀ ਡੈਸਟਿਨੇਟ ਲొਕੇਸ਼ਨ ਦੇ ਉੱਤੇ ਡਰੋਨ ਡਰਾਪਿੰਗ ਹੁੰਦੀ ਹੈ ਵੈਪਨਸ ਦੀ ਨੈਕਸਟ ਇਹਨਾਂ ਨੂੰ ਆਰਡਰ ਜਿਹੜੇ ਮਿਲਦੇ ਆ ਉਹ ਕਿ ਕਿੱਥੇ ਤੁਸੀਂ ਡਿਲੀਵਰ ਕਰਨੇ ਆ ਕਿਵੇਂ ਕਰਨੇ ਆ ਉਹ ਇਸ ਚ ਅਜੇ ਜਿਹੜੇ ਜਦੋਂ ਪ੍ਰਿੰਸ ਤੇ ਫੜੇ ਗਏ ਸ਼ੁਰੂ ਚ ਇਹਨਾਂ ਨੂੰ ਅਜੇ ਟਾਰਗੇਟ ਮਿਲਣਾ ਸੀ ਇਸੇ ਕਰਕੇ ਇੱਧਰ ਨੂੰ ਆ ਰਹੇ ਸੀਗੇ ਕਿ ਕਿੱਥੇ ਤੁਸੀਂ ਡਿਲੀਵਰੀ ਦੇਣੀ ਹੈ ਤੇ ਦੂਜੇ ਬੰਦਿਆਂ ਕੋਲ ਵੀ ਅੱਗੇ ਅਜੇ ਆਰਡਰਸ ਮਿਲਣੇ ਸੀ ਤਾਂ ਕਰਕੇ ਉਹ ਉੱਥੋਂ ਹੀ ਪਹਿਲਾਂ ਹੀ ਜਿਹੜੇ ਆ ਸਾਡੇ ਸੀਆਈ ਸਟਾਫ ਦੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਔਰ ਇਮੀਡੀਏਟਲੀ ਪਹਿਲਾਂ ਹੀ ਉਹਨਾਂ ਨੂੰ ਅਸੀਂ ਜਿਹੜਾ ਅਰੈਸਟ ਕਰਕੇ ਰਿਕਵਰੀ ਕੀਤੀ ਹੈ ਜਿਹੜਾ ਪੈਟਰਨ ਉਹੀ ਹੈ ਕਿ ਉਹ ਜਿਹੜੇ ਡਰੱਗ ਸਮਗਲਿੰਗ ਦੀਆਂ ਲਾਈਨਸ ਨੇ ਤੇ ਨਾਲ ਆਰਮ ਸਮਗਲਿੰਗ ਦੀ ਆ ਕਾਮਨ ਨੇ ਔਰ ਲਿਊਕ੍ਰੇਟਿਵ ਹੋਣ ਕਰਕੇ ਲੋਕਾਂ ਨੂੰ ਲਾਲਚ ਦੇ ਵਿੱਚ ਲੈ ਕੇ ਪੈਸੇ ਦਾ ਬਹਿਕਾਵਾ ਦੇ ਕੇ ਉਹਨਾਂ ਲਾਈਨਸ ਦੇ ਥਰੂ ਹੀ ਇਹ ਪੁਸ਼ਿੰਗ ਕੀਤੀ ਜਾਂਦੀਆਂ ਕਨਸਾਈਨਮੈਂਟ ਚਾਹੇ ਉਹ ਨਾਰਕੋਟਿਕ ਦੀ ਹੋਵੇ ਔਰ ਚਾਹੇ ਆਮਜ਼ੀ ਹੋਵੇ ਸੋ ਉਹ ਅਲਾਈਵ ਰੱਖਦੇ ਆਪਣਾ ਜਿਹੜਾ ਜਿਹੜਾ ਪਾਕਿਸਤਾਨ ਤੋਂ ਸਾਈਡ ਤੋਂ ਇੰਟਰਨੈਸ਼ਨਲ ਬਾਰਡਰ ਤੋਂ ਇਹਦੀ ਪੁਸ਼ਹਨ ਕੀਤੀ ਜਾਂਦੀ ਹੈ ਸੋ ਥੈਟ ਉਹਨਾਂ ਨੇ ਜਦੋਂ ਵੀ ਕਿਤੇ ਹੋਰ ਲੋਡ ਪੈਂਦੀ ਹੈ ਕੋਈ ਐਕਸਪਲੋਸਿਵ ਭੇਜਣਾ ਕੋਈ ਹੋਰ ਵੱਡੇ ਆਰਮਸ ਭੇਜਣੇ ਆ ਉਹ ਲਾਈਨਸ ਉਹਨੇ ਦੇ ਅਲਾਈਵ ਰੱਖਣ ਤੇ ਲੋਕ ਇੰਨਾ ਜੁੜੇ ਰਹਿਣ ਪੈਸੇ ਦੇ ਲਾਲਚ ਦੇ ਵਿੱਚ ਤੇ ਇਹ ਸਾਰੀ ਕਾਰਵਾਈ ਦੇ ਵਿੱਚ ਡੀਸੀਪੀ ਰਵਿੰਦਰਪਾਲ ਜੀ ਸਾਡੇ ਜਗਵਿੰਦਰ ਜੀ ਏਡੀਸੀਪੀ ਹਰਮਿੰਦਰ ਸਾਡੇ ACP ਇਨਵੈਸਟੀਗੇਸ਼ਨ ਸ਼ਿਵਦਰਸ਼ਨ ACP ਵੈਸਟ ਦੇ ਏਰੀਆ ਚ ਪਹਿਲਾਂ ਫੜੇ ਗਏ ACP ਰਿਸ਼ਭ ਭੋਲਾ ਜੀ ਇਹਨਾਂ ਵੱਲੋਂ ਸਾਰਿਆਂ ਵੱਲੋਂ ਬਹੁਤ ক্লোਜ਼ ਸੁਪਰਵੀਜ਼ਨ ਤੇ ਮੋਨਿਟਰਿੰਗ ਚ ਸਾਰਾ ਇਹ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ ਸੋ ਮੈਂ ਸਾਰੀ ਟੀਮ ਨੂੰ ਦਿੱਲੀ ਬਾਰਕਬਾਦਨ ਇਹ ਲੱਗੇ ਹੋਏ ਜੀ ਕਾਫੀ ਮਤਲਬ ਇਹ ਸਮਝ ਲਓ ਪੰਜ ਜਣੇ ਐ ਤਕਰੀਬਨ 2-3 ਮਹੀਨੇ ਤੋਂ ਐਕਟਿਵ ਸੀਗੇ ਹਿਰੋਇਨ ਦੀਆਂ ਤੇ ਪਿਸਤੌਲ ਦੀਆਂ ਜਿਹੜੀਆਂ ਪਿਸਤੌਲ ਦੀਆਂ ਛੋਟੀਆਂ ਕਨਸਾਈਨਮੈਂਟਸ ਪਹਿਲਾਂ ਵੀ ਆ ਚੁੱਕੀਆਂ ਅਸੀਂ ਇਹਨਾਂ ਤੇ ਅੱਗੇ ਵੀ ਕੰਮ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਤੁਹਾਨੂੰ ਅਸੀਂ ਜਲਦੀ ਇਹਦੇ ਵਿੱਚ ਸ਼ੇਅਰ ਕਰਾਂਗੇ ਹੋਰ ਵੀ ਜਿਹੜੇ ਸਾਡੇ ਆਪਰੇਸ਼ਨਸ ਇਸ ਸਿਲਸਲੇ ਚੱਲ ਰਹੇ ਨੇ ਕਿਉਂਕਿ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਉੱਤੇ ਸਾਡੀਆਂ ਟੀਮਾਂ ਕੰਮ ਕਰ ਰਹੀਆਂ ਔਰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਕਾਫੀ ਸਾਨੂੰ ਰਿਕਵਰੀ ਦੀ ਆਸ ਵੀ ਹੈ ਤੇ ਹੋਰ ਵੀ ਬੰਦੇ ਅਸੀਂ ਅਰੈਸਟ ਕਰਾ ਨਹੀਂ ਅਜੇ ਅਜੇ ਇੱਕਦਮ ਨਹੀਂ ਆਈ ਸੀ ਇਹਨਾਂ ਨੇ ਡਿਲੀਵਰ ਕਰਨੀ ਸੀ ਅਜੇ ਇਹਨਾਂ ਨੂੰ ਮਿਲਣਾ ਸੀ ਲੋਕੇਸ਼ਨ ਪਰ ਮੈਂ ਐਸੇ ਕਰਕੇ ਮੁਹਰਕਬਾਦ ਦਿੱਤੀ ਆਪਣੀ ਟੀਮ ਨੂੰ ਕਿ ਇਹਨਾਂ ਨੇ ਹੈਂਡਓਵਰ ਕਰਨ ਤੋਂ ਪਹਿਲਾਂ ਹੀ ਅਜੇ ਇਹਨਾਂ ਨੂੰ ਡਾਇਰੈਕਸ਼ਨਸ ਆਉਣੀਆਂ ਸੀ ਪਾਕਿਸਤਾਨ ਤੋਂ ਕਿ ਕਿੱਥੇ ਆਉਣਾ ਹੈ ਤਾਂ ਹੀ ਇਹ ਸ਼ਾਟਾ ਏਰੀਆ ਜਦੋਂ ਆ ਰਹੇ ਸੀ ਉੱਥੇ ਫੜੇ ਗਏ ਹੈ ਜੀ ਕੱਲ ਉਸੇ ਤੇ ਆਪਰੇਸ਼ਨਸ ਅਸੀਂ ਕੈਰੀ ਫਾਰਵਰਡ ਕਰਦੇ ਆਂ ਔਰ ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅਸੀਂ ਬੜੀ ਜਲਦੀ ਤੁਹਾਨੂੰ ਹੋਰ ਵੀ ਸ਼ੇਅਰ ਕਰਾਂਗੇ ਸਾਡੇ ਆਫਸ ਚੱਲਦੇ ਰਹਿੰਦੇ ਆ ਔਰ ਹਰੇਕ ਚੀਜ਼ ਨੂੰ ਅਸੀਂ ਬੜਾ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਦੇ ਆ ਔਰ ਜਿਹੜੇ ਲਿੰਕੇਜਸ ਨੇ ਡੈਸਟੀਨੇਸ਼ਨਸ ਨੇ ਲੋਕੇਸ਼ਨਸ ਨੇ ਉਹ ਸਾਰੀਆਂ ਤੇ ਅਸੋਸੀਏਸ਼ਨ ਜਿਹੜੇ ਵੀ ਇਹਨਾਂ ਦੇ ਹੈਗੇ ਉਹਨਾਂ ਤੇ ਖਾਸ ਤਵਜੋ ਦਿੱਤੀ ਜਾਂਦੀ ਮੇਨਲੀ ਤਾਂ ਫਾਈਨੈਂਸ਼ੀਅਲ ਜਿਹੜਾ ਇਸ਼ੂ ਹੈ ਉਹਦੇ ਲਾਲਚ ਚ ਆ ਕੇ ਬੰਦੇ ਆਪਣੀ ਜ਼ਿੰਦਗੀ ਖਰਾਬ ਕਰ ਲੈਂਦੇ ਆ ਉਹਨਾਂ ਨੂੰ ਲੱਗਦਾ ਵੀ ਸ਼ਾਇਦ ਸਾਡਾ ਨਹੀਂ ਪਤਾ ਲੱਗਣਾ ਬਟ ਸਾਰੀ ਪੁਲਿਸ ਦੀਆਂ ਤੇ ਸਾਡੇ ਜਿਹੜੇ ਸਾਰੇ ਆਫੀਸਰਸ ਨੇ ਉਹ ਦਿਨ ਰਾਤ ਮਿਹਨਤ ਕਰਦੇ ਆ ਤੇ ਅਸੀਂ ਉਹਨਾਂ ਦੇ ਇਰਾਦਿਆਂ 'ਚ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦਿੰਦੇ ਇਸ ਤਰ੍ਹਾਂ ਪਾਕਿਸਤਾਨ ਵਿੱਚ ਵਾਪਸ ਜਾ ਰਹੇ ਮੈਂ ਤਾਂ ਹੀ ਤੁਹਾਨੂੰ ਕਿਹਾ ਵੀ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਨਾਲ ਜਲਦੀ ਸ਼ੇਅਰ ਕਰਾਂਗੇ ਸਾਰੀ ਅਸੀਂ ਗੱਲ ਵੀ ਆਰ ਔਨ ਦਾ ਜੌਬ